ਵਧੀਆ, ਹੋਰ ਸੁਣਾਓ ਕਿੱਦਾਂ, ਠੀਕ ਠਾਕ ਮਿੱਤਰੋ? ਸਾਰੇ ਵਧੀਆ। ਤੇ ਮਿੱਤਰੋ, ਮੌਸਮ ਵੀ ਅੱਜ ਵਧੀਆ ਹੈ, ਠੰਡਾ ਮੌਸਮ ਅੱਜ। ਤੇ ਮਿੱਤਰੋ, ਛੱਡਦੇ ਆ ਕਬੂਤਰ ਤੇ ਉਡਾਉਂਦੇ ਆ ਕਬੂਤਰ ਤੇ ਦੇਖਦੇ ਆ ਕੀ ਬਣਦਾ। ਤੇ ਛਤਰੀ ਛੁਤਰੀ ਆਪਾਂ ਲਾਈ ਹੋਈ ਆ ਤੇ ਬਾਕੀ ਦੇਖਦੇ ਆ ਜੇ ਕਬੂਤਰ ਇੱਥੇ ਛਤਰੀ ਤੇ ਬਹਿੰਦੇ ਆ ਤਾਂ ਛਤਰੀ ਤੇ, ਨਾ ਤਾਂ ਬਹਿ ਜੂਗੇ, ਨਾ ਤਾਂ ਫਿਰ ਉਡਾਉਣੇ ਤਾਂ ਹੈਗੇ ਹੀ ਆ। ਤੇ ਕਬੂਤਰ ਉਡਾਉਂਦੇ ਆ ਹੁਣ ਤੇ ਦੇਖਿਓ। ਤੇ ਮੌਸਮ ਵੀ ਅੱਜ ਠੰਡਾ ਹੀ ਆ, ਬਸ 2-3 ਦਿਨ ਉਡਾਉਣੇ ਆ ਕਿਉਂਕਿ ਫਿਰ ਬੈਰੀਆਂ ਬੂਰੀਆਂ ਹੁਣ ਵੀ ਪੈਂਦੀਆਂ ਤੇ ਬਾਕੀ ਫਿਰ ਕਬੂਤਰ ਆਪਾਂ ਕੱਟ ਦਿੰਦੇ ਹਨਾ, ਕਿਉਂਕਿ ਬੈਰੀਆਂ ਬੂਰੀਆਂ ਆਉਂਦੀਆਂ। ਤੇ ਆਪਾਂ ਅੱਜ ਉਡਾਉਂਦੇ ਆ ਘੱਟੋ ਘੱਟ 16 ਜਾਂ 17 ਕੁ ਉਡਾਉਂਦੇ ਆ ਕਬੂਤਰ ਤੇ ਬਾਕੀ ਥੱਲੜੇ ਉਡਾਵਾਂਗੇ ਪੰਜ ਕੁ ਤੇ ਉਡਾਉਂਦੇ ਆ ਆਪਾਂ ਤੇ ਦਿਖਾਉਂਦੇ ਆ ਫਿਰ ਮਿੱਤਰੋ, ਬਣੇ ਰਹੋ ਵਲੌਗ ਦੇ ਨਾਲ ਤੇ ਦੇਖਿਓ ਤੇ ਲਾਈਕ ਤੇ ਸਬਸਕ੍ਰਾਈਬਰ ਕਰ ਦਿਓ ਤੇ ਉਡਾਉਂਦੇ ਆ ਆਪਾਂ ਕਬੂਤਰ। ਮਿੱਤਰੋ, ਆਹ ਛੱਡਾਂਗੇ ਕਬੂਤਰ ਆਪਾਂ ਤੇ ਉਡਾਉਂਦੇ ਆ, ਦੋ ਆਹ ਉਡਾਉਣੇ ਆ, ਦੋ ਆਹ ਤੇ ਦੋ ਆਹ, ਦੋ ਆਹ, ਬਾਕੀ ਇੱਧਰ ਵਾ। ਤੇ ਬਾਕੀ ਤੁਸੀਂ ਕਬੂਤਰ ਆਪਣੇ ਮਿੱਤਰੋ ਦੇਖ ਸਕਦੇ ਹੋ, ਇਹ ਆਪਾਂ ਛੱਡਣੇ ਆ ਕਬੂਤਰ। ਤੇ ਮਿੱਤਰੋ, ਕੀ ਤੁਸੀਂ ਕਬੂਤਰ ਦੇਖ ਸਕਦੇ ਹੋ ਹਨਾ, ਛੱਡਾਂਗੇ ਤੇ ਇੱਕ ਜੋੜਾ ਆਹ ਛੱਡਾਂਗੇ, ਇੱਕ ਜੋੜਾ ਆਹ ਤੇ ਇੱਕ ਆਹ ਉੱਪਰ ਆ ਜੋੜਾ, ਇੱਕ ਜੋੜਾ ਆਹ ਛੱਡਣਾ। ਤੇ ਮਿੱਤਰੋ, ਹੁਣ ਆਪਾਂ ਇਹਨਾਂ ਨੂੰ ਉਡਾਉਂਦੇ ਆ ਤੇ ਤੁਹਾਨੂੰ ਫਿਰ ਦਿਖਾਉਂਦੇ ਆ ਜਿਹੜੇ ਕਬੂਤਰ ਆਪਾਂ ਬਾਕੀ ਇੱਧਰ ਵਾ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਪਹਿਲਾਂ ਆਹ ਆਪਾਂ ਉਡਾ ਲਈਏ। ਚੈੱਕ ਕਰ ਸਕਦੇ ਹੋ ਤੁਸੀਂ ਆਪਣੇ ਕਬੂਤਰ ਉਡਾਏ ਹੋਏ ਆ। ਇੱਕ ਝੁੰਡ ਆ ਜਾਂਦਾ, ਇੱਕ ਆਹ ਆ, ਬਾਕੀ ਆਪਾਂ ਥੱਲੜੇ ਵਾਲੇ ਵੀ ਛੱਡਣੇ ਆ, ਛੱਡ ਦਿੱਤੇ ਆ। ਇਹ ਦੇਖ ਸਕਦੇ ਹੋ ਮਿੱਤਰੋ, ਕਿੱਧਰ ਨੂੰ ਗਏ ਯਾਰ, ਕੈਮਰਾ ਥੋੜ੍ਹਾ ਜਿਹਾ ਬਲਰ ਹੋ ਜਾਂਦਾ ਆਪਣਾ, ਕੋਈ ਗੱਲ ਨਹੀਂ। ਆਹ ਦੇਖੋ ਆ ਗਏ ਮਿੱਤਰੋ, ਇਹ ਜਾਂਦੇ ਪਏ ਕਬੂਤਰ ਆਪਣੇ। ਇੱਕ ਆਹ ਆ, ਇਹ ਥੋੜ੍ਹਾ ਜਿਹਾ ਘੱਟ ਉੱਡਦਾ। ਆਹ ਦੇਖੋ, ਇਹ ਥੋੜ੍ਹਾ ਜਿਹਾ ਬਹੁਤਾ ਹੀ ਘੱਟ ਹੀ ਕਬੂਤਰ ਉੱਡਦਾ ਇਹ। ਨਾਲੇ ਦਾਣੇ ਦੂਣੇ ਇਹ ਜ਼ਿਆਦਾ ਖਾ ਲੈਂਦਾ ਆ, ਮੁੜ ਕੇ ਫਿਰ ਬਹਿਣ ਨੂੰ ਫਿਰਦਾ। ਕੀ ਆਹ ਦੇਖੋ, ਆਹ ਝੁੰਡ ਦੇਖ ਸਕਦੇ ਹੋ, ਤਕੜਾ ਝੁੰਡ ਉੱਡਦਾ ਆਪਣਾ। ਕਬੂਤਰ ਹੁਣ ਭਾਰਾ ਹੋ ਗਿਆ ਕਰਕੇ ਉੱਡਦਾ ਘੱਟ ਵਾ। ਕੀ ਨਜ਼ਾਰੇ ਦੇ ਉੱਡਦੇ ਕਬੂਤਰ ਆਪਣੇ, ਫੁੱਲ ਨਜ਼ਾਰੇ ਨਾਲ ਉੱਡਦੇ ਆ। ਠੀਕ ਆ, ਤੇ ਬਾਕੀ ਆਹ ਥੋੜ੍ਹਾ ਜਿਹਾ ਘੱਟ ਉੱਡਦਾ ਯਾਰ। ਥੱਲੜੇ ਵਾਲੇ ਵੀ ਉਡਾਉਣੇ ਆਪਾਂ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਕਬੂਤਰ ਆਪਣੇ ਚੈੱਕ ਕਰ ਸਕਦੇ ਹੋ। ਉਹ ਦੇਖੋ ਝੁੰਡ ਉੱਡਦਾ ਮਿੱਤਰੋ ਯਾਰ। ਆਹ ਜਿਹੜਾ ਲਾਲ ਕਬੂਤਰ ਹੈ, ਉਹ ਕਬੂਤਰ ਨੂੰ ਵੀ ਖਰਾਬ ਕਰਦਾ ਆ, ਉਹ ਜਾਂਦਾ, ਉਹ ਦੇਖੋ ਥਾਪੀਆਂ ਮਾਰਨ ਲੱਗ ਪਿਆ ਇਹਦੇ ਮਗਰੇ। ਇਹ ਉਹ ਕਬੂਤਰ ਨੂੰ ਵੀ ਯਾਰ ਖਰਾਬ ਕਰਦਾ। ਆਪਣਾ ਝੁੰਡ ਤਾਂ ਵਧੀਆ ਉੱਡਦਾ ਕਿਉਂਕਿ ਹਨਾ, ਆਹ ਕਬੂਤਰ ਖਰਾਬ ਕਰਨ ਡਿਆ ਆ ਸਾਰਿਆਂ ਨੂੰ। ਉਹ ਵੀ ਨੀਵੇਂ ਆਉਣ ਲੱਗ ਪਏ ਹੌਲੀ ਹੌਲੀ, ਤੁਸੀਂ ਦੇਖ ਸਕਦੇ ਹੋ ਹਨਾ। ਤੇ ਬਾਕੀ ਇਹ ਵੀ ਪਤਾ ਨਹੀਂ ਕਾਹਤੇ ਨੀਵੇਂ ਆਉਣ ਲੱਗ ਪਏ ਆ। ਬਾਕੀ ਵਧੀਆ ਉੱਡਦੇ ਨਜ਼ਾਰੇ ਨਾਲ ਵੇਖੋ ਉਹਦਾ। ਆ ਨਾ ਨਜ਼ਾਰੇ ਨਾਲ ਕਬੂਤਰ ਉੱਡਦੇ ਆ। ਥੱਲੜੇ ਵਾਲੇ ਵੀ ਉਡਾਵਾਂਗੇ ਆਪਾਂ ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ ਕਬੂਤਰ। ਚੈੱਕ ਛਤਰੀ ਲੱਗੀ ਆ, ਵਧੀਆ ਉੱਡਦੇ ਆ ਤੇ ਥੱਲੜੇ ਵਾਲੇ ਵੀ ਉਡਾਉਂਦੇ। ਲਓ ਜੀ ਮਿੱਤਰੋ, ਆਪਾਂ ਕਬੂਤਰ ਉਡਾ ਦਿੱਤੇ ਆ। ਘੱਟੋ ਘੱਟ ਆਪਾਂ 17-18 ਕਬੂਤਰ ਉਡਾਤੇ ਆ ਤੇ ਬਾਕੀ ਤੁਹਾਨੂੰ ਥੱਲੜੇ ਵਾਲੇ ਵੀ ਜਿਹੜੇ ਕਬੂਤਰ ਉਡਾਉਣੇ ਆ, ਉਹ ਵੀ ਤੁਹਾਨੂੰ ਕਬੂਤਰ ਉਡਾ ਕੇ ਦਿਖਾਉਂਦੇ ਆ। ਤੇ ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬਰ ਕਰ ਦਿਓ। ਆਪਾਂ ਉਡਾਉਂਦੇ ਆ ਥੱਲੜੇ ਵਾਲੇ ਵੀ, ਉਹ ਤੁਹਾਨੂੰ ਫਿਰ ਦਿਖਾਉਂਦੇ ਆ ਜਦੋਂ ਉੱਡ ਗਏ। ਆਹ ਛੱਡਣੇ ਤੋਂ ਪਹਿਲਾਂ ਤਾਂ ਛੱਡਦੇ ਆ, ਫਿਰ ਆਪਾਂ ਬਾਕੀ ਤਾਂ ਉਡਾਏ ਹੋਏ ਆ। ਆਹ ਛੱਡਦੇ ਆ ਕਬੂਤਰ, ਵਧੀਆ ਕਬੂਤਰ ਆ। ਆਹ ਵੀ ਛੱਡਦੇ ਆ। ਆਹ ਦੇਖ ਸਕਦੇ ਹੋ ਤੁਸੀਂ, ਆਹ ਵਾਲਾ ਵੀ ਛੱਡਣਾ। ਇਹ ਤੋਂ ਪਹਿਲਾਂ ਗੁਲਾਬੀ ਰੰਗ ਵਾਲਾ ਆਇਆ, ਇਹ ਵੀ ਛੱਡ ਦਿੱਤਾ ਬੱਚਾ ਆਪਾਂ, ਕਰ ਸਕਦੇ ਹੋ ਤੁਸੀਂ। ਤੇ ਹੋਰ ਛੱਡਦੇ ਆ ਮਿੱਤਰੋ, ਹੋਰ ਦਿਖਾਉਂਦੇ ਤੁਹਾਨੂੰ ਹਨਾ। ਆਹ ਆ ਮਿੱਤਰੋ ਬੱਚਾ ਵੀ ਨਵਾਂ, ਆਹ ਨਵਾਂ ਬੱਚਾ ਛੱਡਣਾ ਜੀ, ਛੱਡਦੇ ਆ ਇਹ, ਦੇਖਦੇ ਆ। ਮਿੱਤਰੋ, ਇਹ ਵੀ ਛੱਡ ਦਿੱਤਾ। ਤੇ ਹੋਰ ਵੀ ਉਡਾਉਣੇ ਮਿੱਤਰੋ, ਦਿਖਾਉਣੇ ਆ ਤੁਹਾਨੂੰ। ਆਹ ਛੱਡਣਾ ਜੀ ਮਿੱਤਰੋ ਵੀ ਛੱਡਦੇ ਆ ਕਬੂਤਰ, ਤੁਸੀਂ ਦੇਖ ਸਕਦੇ ਹੋ ਵੀ ਛੱਡਣੇ ਆਪਾਂ। ਤੇ ਰੰਗ ਰੁੰਗ ਚੈੱਕ ਕਰ ਲਓ, ਬਾਕੀ ਕਬੂਤਰ ਐਨ ਟੌਪ ਦੇ ਆ। ਉਹ ਚੀਲਾ ਆ, ਚੀਲਾ ਵੀ ਉਡਾਉਂਦੇ ਆ ਕਬੂਤਰ, ਚੀਲਾ ਗਿਆ। ਆਹ ਚੈੱਕ ਕਰੋ, ਇਹਦੇ ਵੀ ਪਹਿਲਾਂ ਕਲਚ ਰੰਗ ਲਾਉਣੇ ਦੁਬਾਰਾ, ਜਾਂ ਗੁਲਾਬੀ ਆ ਜਾਂ ਹਰਾ ਜਿਹਾ ਲੱਗਾ ਮਾੜਾ ਜਿਹਾ। ਚੱਕੋ ਫਿਰ ਇਹ ਵੀ ਛੱਡ। ਲਓ ਕਬੂਤਰ ਦੇਖ ਲਏ ਹੋਣੇ ਆਪਾਂ ਜਿਹੜੇ ਉਡਾਏ ਆ ਤੇ ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਕਰ ਦਿਓ ਤੇ ਮਿਲਦੇ ਆਪਾਂ ਫਿਰ ਅਗਲੇ ਬਲੌਗ ਦੇ ਵਿੱਚ। ਚੰਗਾ ਫਿਰ, ਓਕੇ ਮਿੱਤਰੋ।